ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਗੁਰਬਾਣੀ 'ਚ ਲਿਖਿਆ ਹੋਇਆ। ਇਹ ਦੋਨਾਂ ਮਹਾਂਪੁਰਖਾਂ ਨੇ ਦੁਨੀਆ ਵਿੱਚ ਵਿਚਰਦੇ ਹੋਏ ਨਾਮ ਬਾਣੀ ਨਾਲ ਜੋੜਿਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਤੇ ਓਨਾ ਹੀ ਯੋਗਦਾਨ ਬਾਬਾ ਮਰਦਾਨਾ ਜੀ ਦਾ ਹੈ, ਕਿਉਂਕਿ ਭਾਈ ਭਾਈ ਆ ਨਾ ਦੋਨੇ। ਕੋਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਕੋਈ ਗੜਬਈ ਨਹੀਂ ਸੀ, ਕੋਈ ਤੌਲੀਏ ਵਾਲਾ ਨਹੀਂ ਸੀ ਨਾ, ਇੱਕੋ ਇੱਕ ਭਾਈ ਮਰਦਾਨਾ। ਕਿਸੇ ਨੇ ਪੁੱਛਿਆ ਵੀ ਸੀ ਵੀ ਬਾਬਾ ਜੀ ਇਹ ਤੁਹਾਡਾ ਸੇਵਕ ਆ? ਕਹਿੰਦੇ ਨਹੀਂ। ਮਹਾਰਾਜ ਕਹਿੰਦੇ ਸਾਡਾ ਭਾਈ ਮਰਦਾਨਾ ਹੈ ਭਾਈ। ਗੁਰਬਾਣੀ ਵਿੱਚ ਤਾਂ ਹੀ ਪੰਕਤੀ ਹੈ ਨਾ ਲਿਖਿਆ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਸੋ ਇਹਨਾਂ ਮਹਾਂਪੁਰਖਾਂ ਦੀ ਬਖਸ਼ਿਸ਼ ਸਦਕਾ ਫਿਰ ਅੱਗੇ ਦੇਖੋ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ, ਗੁਰੂ ਅਰਜਨ ਸਾਹਿਬ ਜੀ ਦੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਬਾਣੀ ਦਰਜ ਆ। ਛੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ ਤੇ ਪੈਂਤੀ ਮਹਾਂਪੁਰਖਾਂ ਦੀ ਕੁੱਲ ਗੁਰਬਾਣੀ ਦਰਜ ਆ। ਪੰਦਰਾਂ ਭਗਤ ਸਾਹਿਬਾਨ, ਗਿਆਰਾਂ ਭੱਟ ਸਾਹਿਬਾਨ, ਤਿੰਨ ਗੁਰਸਿੱਖ ਸਾਹਿਬਾਨ ਵੀ ਦੱਸਿਆ। ਜਾਣੀ ਕੁੱਲ ਮਿਲਾ ਕੇ ਪੈਂਤੀ ਮਹਾਂਪੁਰਖਾਂ ਦੀ ਬਾਣੀ ਇਕੱਠੀ ਕੀਤੀ ਗੁਰੂ ਨਾਨਕ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ, ਤੇ ਸਾਨੂੰ ਇਹ ਗੁਰਬਾਣੀ ਦਾ ਜਹਾਜ਼ ਬਣਾ ਕੇ ਮਨੁੱਖਤਾ ਨੂੰ, ਮਨੁੱਖਤਾ ਦੇ ਭਲੇ ਵਾਸਤੇ ਆਪਣੇ ਆਪ ਨੂੰ ਸ਼ਹੀਦ ਕਰਵਾ ਲਿਆ। ਗੁਰਬਾਣੀ ਦਾ ਵਿਰੋਧ ਹੀ ਕਰਦੇ ਸੀ ਨਾ ਪੰਡਤ ਮਲਾਣੇ ਜੋਤਸ਼ੀ, ਜਿਹੜੇ ਨਹੀਂ ਮੰਨਦੇ ਸੀ, ਹੁਣ ਵੀ ਨਹੀਂ ਬਹੁਤ ਮੰਨਦੇ ਗੁਰਬਾਣੀ ਨੂੰ, ਨਾ ਮੰਨਣ ਪਰ ਕਿਸੇ ਨੂੰ ਧੱਕੇ ਨਾਲ ਨਹੀਂ ਮਨਾਇਆ ਗੁਰੂ ਸਾਹਿਬ ਨੇ। ਹਾਂ, ਸਿੱਖਿਆ ਦੇਤੀ, ਫਿਰ ਤੇਰੇ ਸਮਝ ਵਿੱਚ ਆ ਗਈ ਤਾਂ ਭਾਈ ਤੂੰ ਨਾਮ ਬਾਣੀ ਨਾਲ ਜੁੜ ਜਾ, ਨਹੀਂ ਤੇਰੀ ਮਰਜ਼ੀ, ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ ਮਨੁੱਖ। ਮਹਾਰਾਜ ਕਹਿੰਦੇ ਜਦੋਂ ਕਸ਼ਮੀਰ ਦੇ ਪੰਡਤ ਚੱਲ ਕੇ ਆਏ ਵੀ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆਏ ਵੀ ਮਹਾਰਾਜ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ ਤੇ ਔਰੰਗਜ਼ੇਬ ਸਾਡੀਆਂ ਸਾਡੇ ਮੰਦਰ ਤੋੜ ਰਿਹਾ ਤੇ ਮੂਰਤੀਆਂ ਤੋੜ ਕੇ ਪੌੜੀਆਂ ਬਣਾ ਰਿਹਾ, ਉਹਨਾਂ ਦੀਆਂ ਮਸੀਤਾਂ ਬਣਾ ਰਿਹਾ ਤੇ ਮਸੀਤਾਂ ਨੂੰ ਪੌੜੀਆਂ ਮੂਰਤੀਆਂ ਮੂਰਤੀਆਂ ਦੀਆਂ ਬਣਾ ਰਿਹਾ। ਵੀ ਬਹੁਤ ਦੇਵੀ ਦੇਵਤਿਆਂ ਨੂੰ ਅਸੀਂ ਧਿਆਇਆ, ਤੇਤੀ ਕਰੋੜ ਨੂੰ ਧਿਆਇਆ, ਦੇਵੀ ਨੂੰ ਵੀ ਧਿਆਇਆ ਵੀ ਚੱਲ ਤੂੰ ਨਹੀਂ ਆਉਣਾ ਤਾਂ ਕੰਮਾਂ ਕਾਰਾਂ ਦੇ ਵਿੱਚ ਝਮੇਲਿਆਂ ਦੇ ਵਿੱਚ ਬੰਦੇ ਤੋਂ ਨਹੀਂ ਨਿਕਲਿਆ ਜਾਂਦਾ ਤੇ ਆਪਦਾ ਸ਼ੇਰ ਹੀ ਭੇਜ ਦੇ, ਇਕੱਲਾ ਸ਼ੇਰ ਹੀ ਔਰੰਗਜ਼ੇਬ ਦਾ ਤਾਂ ਕੰਮ ਕਰ ਦੂ। ਪਰ ਮਹਾਰਾਜ ਨਾ ਦੇਵੀ ਆਈ ਤੇ ਨਾ ਸ਼ੇਰ ਆਇਆ, ਤੁਸੀਂ ਬਾਂਹ ਫੜੋ। ਫਿਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਪਹਿਲਾਂ ਸਿਧਾਂਤਕ ਗੱਲਾਂ ਦੱਸੀਆਂ ਵੀ ਦੇਖੋ ਪੰਡਤੋ, ਅਸੀਂ ਤੁਹਾਡੇ ਵਿਚਾਰਾਂ ਨਾਲ ਸਹਿਮਤ ਨਹੀਂ, ਕਿਉਂਕਿ ਤੁਸੀਂ ਤੇਤੀ ਕਰੋੜ ਦੀ ਗੱਲ ਕਰਦੇ ਆ, ਮੂਰਤੀ ਪੂਜਾ ਕਰਦੇ ਹੋ, ਪਰ ਅਸੀਂ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਕਰਦੇ ਹਾਂ। ਵੀ ਤੁਹਾਡੇ ਵਿਚਾਰਾਂ ਨਾਲ ਸਾਡੀ ਕੋਈ ਸਹਿਮਤੀ ਨਹੀਂ, ਪਰ ਤੁਸੀਂ ਗੁਰੂ ਨਾਨਕ ਘਰ ਦੇ ਦਰ 'ਤੇ ਆਏ ਹੋ ਚੱਲ ਕੇ, ਅਤੇ ਤੁਹਾਡੇ ਵਿਚਾਰਾਂ ਦੀ ਖਾਤਰ ਮੈਂ ਆਪਣੀ ਜਿੰਦ ਕੁਰਬਾਨ ਕਰ ਦਿਆਂਗਾ। ਜਾ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਵੀ ਗੁਰੂ ਤੇਗ ਬਹਾਦਰ ਨੂੰ ਮੁਸਲਮਾਨ ਬਣਾਇਆ ਜਾਵੇ ਅਤੇ ਅਸੀਂ ਸਾਰੇ ਬਣ ਜਾਂਗੇ। ਗੁਰੂ ਮਹਾਰਾਜ ਨੇ ਇਹ ਸੰਦੇਸ਼ ਦੇ ਕੇ ਭੇਜਿਆ ਸੀ ਪੰਡਤਾਂ ਨੂੰ। ਫਿਰ ਆਪਾਂ ਨੂੰ ਪਤਾ ਹੀ ਆ ਵੀ ਕਿਵੇਂ ਸ਼ਹੀਦੀ ਹੋਈ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ। ਇਸ ਤਰ੍ਹਾਂ ਭਾਈ ਇਹਨਾਂ ਮਹਾਂਪੁਰਖਾਂ ਦੀ ਬਾਣੀ ਨਾਲ ਜੁੜੇ ਰਹੀਏ ਅਤੇ ਆਪਣਾ ਜੀਵਨ ਸਫਰ ਜਾਏਗਾ। ਸੋ ਗੁਰੂ ਗ੍ਰੰਥ ਸਾਹਿਬ ਦੀ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਆਪਾਂ ਇੱਕ ਸ਼ਬਦ ਪੜ੍ਹਦੇ ਹਾਂ ਹੁਕਮਨਾਮੇ ਦੇ ਰੂਪ ਵਿੱਚ, ਸੋਰਠ ਮਹੱਲਾ ਪੰਜਵਾਂ। ਗਰੀਬੀ ਗਦਾ ਹਮਾਰੀ, ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਛਾਰੀ, ਇਸ ਆਗੇ ਕੋ ਨਾ ਟਿਕੇ ਬਿਕਾਰੀ, ਗੁਰ ਪੂਰੇ ਇਹ ਗੱਲ ਸਾਰੀ। ਗਰੀਬੀ ਗਦਾ ਹਮਾਰੀ, ਮਹਾਰਾਜ ਕਹਿੰਦੇ ਸਾਡੀ ਜਿਹੜੀ ਨਿਮਰਤਾ ਹੈ ਇਹੀ ਸਾਡਾ ਗਦਾ ਹੈ। ਜਿਹੜਾ ਗਦਾ ਮਤਲਬ ਬਹੁਤ ਭਾਰਾ ਹੁੰਦਾ ਸ਼ਸਤਰ, ਜਿਹੜਾ ਦੁਸ਼ਮਣ ਨੂੰ ਰੋਕਣ ਵਾਸਤੇ ਹੁੰਦਾ ਨਾ ਭਾਰਾ ਜਿਹਾ। ਮਹਾਰਾਜ ਕਹਿੰਦੇ ਸਾਡੀ ਜਿਹੜੀ ਨਿਮਰਤਾ ਹੈ ਇਹੀ ਸਾਡਾ ਗਦਾ ਹੈ। ਖੰਨਾ ਸਗਲ ਰੇਨ ਛਾਰੀ, ਇਸ ਆਗੇ ਕੋ ਨਾ ਟਿਕੇ ਬਿਕਾਰੀ। ਗੁਰੂ ਦਾ ਗਿਆਨ, ਗੁਰੂ ਦੀ ਨਿਮਰਤਾ, ਗੁਰੂ ਦਾ ਗਿਆਨ ਅੱਗੇ ਕੋਈ ਵਿਕਾਰੀ ਟਿਕ ਨਹੀਂ ਸਕਦਾ। ਇਹੀ ਵੱਡੇ ਤੋਂ ਵੱਡਾ ਸ਼ਸਤਰ ਆ ਗੁਰੂ ਮਹਾਰਾਜ ਕਹਿੰਦੇ ਸਾਡਾ। ਗੁਰ ਪੂਰੇ ਇਹ ਗੱਲ ਸਾਰੀ, ਮਹਾਰਾਜ ਸੱਚੇ ਪਾਤਸ਼ਾਹ ਨੇ, ਪੂਰੇ ਗੁਰੂ ਨੇ ਇਹ ਗੱਲ ਸਪਸ਼ਟ ਕਰਤੀ ਵੀ ਇਹੀ ਸਾਡਾ ਗਿਆਨ ਹੀ ਸਾਡਾ ਸ਼ਸਤਰ ਹੈ, ਸਾਡਾ ਹਥਿਆਰ, ਸਾਡਾ ਹਥਿਆਰ ਹੈ ਜੋ ਵਿਕਾਰ ਨਾਲ ਵਿਕਾਰਾਂ ਨੂੰ ਰੋਕਣ ਵਾਸਤੇ ਆ, ਵਿਕਾਰੀਆਂ ਨੂੰ ਰੋਕਣ ਵਾਸਤੇ ਆ, ਐਂ ਕਹਿ ਲਓ। ਹਰ ਹਰ ਨਾਮ ਸੰਤਨ ਕੀ ਓਟਾ, ਜੋ ਸਿਮਰੇ ਤਿਸ ਕੀ ਗਤ ਹੋਵੇ, ਉਧਰੇ ਸਗਲੇ ਕੋਟਾ। ਮਹਾਰਾਜ ਕਹਿੰਦੇ ਹਰ ਹਰ ਨਾਮ ਸੰਤਨ ਕੀ ਓਟਾ, ਭਗਤ ਪਿਆਰਿਆਂ ਦੀ ਪ੍ਰਭੂ ਪਰਮਾਤਮਾ ਦਾ ਨਾਮ ਹੀ ਓਟ ਹੈ। ਜਿਹੜੇ ਨਾਮ ਦਾ ਓਟ ਆਸਰਾ ਤੱਕਦੇ ਨੇ। ਮਹਾਰਾਜ ਕਹਿੰਦੇ ਸਤਸੰਗੀ ਦੇ ਸਤਸੰਗੀਆਂ ਦਾ ਭਾਈ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਹੀ ਓਟ ਆਸਰਾ ਹੈ। ਓਟ ਆਸਰਾ ਉਹਦਾ ਬਣਦਾ ਹੈ। ਅੱਗੇ ਦੱਸਦੇ ਨੇ ਮਹਾਰਾਜ, ਜੋ ਸਿਮਰੇ ਤਿਸ ਕੀ ਗਤ ਹੋਵੇ। ਜਿਹੜਾ ਭਾਈ ਪ੍ਰਭੂ ਪਰਮਾਤਮਾ ਦਾ ਨਾਮ ਸਿਮਰੇਗਾ ਉਹਦੀ ਗਤੀ ਹੋ ਜਾਣੀ ਆ। ਉਧਰੇ ਸਗਲੇ ਕੋਟਾ, ਉਹਦਾ ਜੀਵਨ ਪ੍ਰਫੁੱਲਤ ਹੋ ਜਾਏਗਾ, ਵਿਸ਼ਿਆਂ ਵਿਕਾਰਾਂ ਤੋਂ ਬਚ ਜਾਏਗਾ। ਪ੍ਰਭੂ ਪਰਮਾਤਮਾ ਦੇ ਨਾਮ ਨੇ ਉਹਦਾ ਜੀਵਨ ਸਵਾਰ ਦੇਣਾ ਤੇ ਕਰੋੜਾਂ ਜੂਨੀਆਂ ਦੇ ਵਿੱਚ ਘੁੰਮਣੋਂ ਇਹ ਜੀਵ ਆਤਮਾ ਦਾ ਟਿਕਾਣਾ ਗੁਰੂ ਚਰਨਾਂ ਵਿੱਚ ਬਣ ਜਾਣਾ, ਬਚ ਜਾਏਗੀ ਕਰੋੜਾਂ ਜੂਨੀਆਂ ਵਿੱਚ ਘੁੰਮਣ ਤੋਂ। ਨਹੀਂ ਤਾਂ ਜੀਵ ਆਤਮਾ ਕਰੋੜਾਂ ਜੂਨੀਆਂ ਭੋਗਦਾ ਹੈ, ਘੁੰਮਦਾ ਰਹਿੰਦਾ, ਮਰ ਗਿਆ ਜੰਮ ਪਿਆ, ਮਰ ਗਿਆ ਜੰਮ ਪਿਆ। ਰਹਾਉ ਰਹਾਉ ਵਾਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸਤ ਸੰਤ ਸੰਗ ਜਸ ਗਾਇਆ, ਇਹ ਪੂਰਨ ਹਰ ਧਨ ਪਾਇਆ। ਹੁਣ ਆਪਾਂ ਚਾਹੇ ਥੋੜ੍ਹੇ ਹੀ ਬੈਠੇ ਹਾਂ ਗੁਰੂ ਦੀ ਹਜ਼ੂਰੀ ਵਿੱਚ, ਇਹ ਸੱਤ ਦੀ ਸੰਗ ਹੋ ਰਹੀ ਆ ਜੀ, ਕਿਉਂਕਿ ਗੱਲ ਸੱਚੀ ਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹੀ ਕਿਹਾ ਵੀ ਸਤ ਸੰਗਤ ਐਸੀ ਜਾਣੀਏ ਜਿੱਥੇ ਇੱਕੋ ਨਾਮ ਵਖਾਣੀਏ, ਜਿੱਥੇ ਇੱਕੋ ਨਾਮ ਪ੍ਰਭੂ ਪਰਮਾਤਮਾ ਦੇ ਨਾਮ ਦੀ ਗੱਲ ਹੁੰਦੀ ਆ, ਗੁਰੂ ਦੀ ਗੱਲ ਹੁੰਦੀ ਆ, ਇਹ ਸੱਚੀ ਸੰਗਤ ਹੈ। ਭੀੜਾਂ ਨੂੰ ਸੰਗਤ ਕੋਈ ਕਹੀ ਜਾਵੇ, ਜਿੱਥੇ ਨਾਮ ਦੀ ਗੱਲ ਨਹੀਂ ਹੈ, ਪਰਮਾਤਮਾ ਦੀ ਗੱਲ ਨਹੀਂ ਹੈ, ਗੁਰੂ ਦੀ ਸਿਫਤ ਸਲਾਹ ਨਹੀਂ ਹੈ, ਚਾਹੇ ਉਹ ਲੱਖਾਂ ਦੀ ਗਿਣਤੀ 'ਚ ਭੀੜ ਹੋਵੇ, ਉਹਨੂੰ ਸੰਗਤ ਨਹੀਂ ਮੰਨਿਆ ਜਾ ਸਕਦਾ, ਸੱਚੀ ਸੰਗਤ ਨਹੀਂ ਮੰਨਿਆ ਜਾ ਸਕਦਾ, ਐਂ ਕਹਿ ਲੈਂਦੇ ਹਾਂ। ਮਹਾਰਾਜ ਕਹਿੰਦੇ ਸਤਸੰਗੀ ਜਨ ਜਿਹੜੇ ਸੰਤ ਸੰਗ ਜਸ ਗਾਇਆ, ਜਿਹੜੇ ਸਤ ਸੰਗਤ ਦੇ ਵਿੱਚ ਬੈਠ ਕੇ ਜਸ ਸੁਣਦੇ ਨੇ, ਗਾਉਂਦੇ ਨੇ, ਇਹ ਪੂਰਨ ਹਰ ਧਨ ਪਾਇਆ। ਇਹ ਮਹਾਰਾਜ ਕਹਿੰਦੇ ਪੂਰਾ ਧਨ ਪ੍ਰਾਪਤ ਹੋ ਜਾਏਗਾ ਤੈਨੂੰ ਭਾਈ ਜੀਵ ਆਤਮਾ ਨੂੰ। ਇਹ ਪੂਰਨ ਹਰ ਧਨ ਪਾਇਆ, ਕਹੋ ਨਾਨਕ ਆਪ ਮਿਟਾਇਆ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਗੁਰੂ ਦੇ ਗਿਆਨ ਨੇ ਮਨੁੱਖ ਦੇ ਅੰਦਰੋਂ ਉਹਦਾ ਆਪਾ ਭਾਵ ਖਤਮ ਕਰਤਾ, ਮੇਰੀ ਮੇਰੀ ਖਤਮ ਹੋ ਗਈ। ਫਿਰ ਤੂੰ ਤੂੰ ਕਰਤਾ ਤੂੰ ਹੋਆ, ਮੁਝ ਮੇ ਰਹਾ ਨਾ ਹੂੰ। ਪਰ ਆਪਾ ਪਟ ਪਰ ਕਾ ਮਿਟ ਗਿਆ, ਜਿਤ ਦੇਖੂੰ ਤਿਤ ਤੂੰ, ਵੀ ਜਿੱਧਰ ਵੀ ਮੈਂ ਦੇਖਦਾ, ਹੇ ਗੁਰੂ ਜੀ ਤੁਸੀਂ ਹੀ ਦੇਖਦੇ ਆ, ਮੇਰੇ ਵਿੱਚੋਂ ਆਪਣਾਪਨ ਖਤਮ ਹੋ ਗਿਆ। ਮਹਾਰਾਜ ਕਹਿੰਦੇ ਨੇ ਕਹੋ ਨਾਨਕ ਆਪ ਮਿਟਾਇਆ, ਫੇਰ ਸਭ ਪਾਰ ਬ੍ਰਹਮ ਨਦਰੀ ਆਇਆ। ਫਿਰ ਸਾਰਿਆਂ ਦੇ ਵਿੱਚ ਉਹ ਪ੍ਰਭੂ ਪਰਮਾਤਮਾ ਪਰਿਪੂਰਨ ਪਰਮੇਸ਼ਰ ਸਾਰਿਆਂ ਵਿੱਚ ਦਿਸਣ ਲੱਗ ਜਾਂਦਾ। ਨਹੀਂ ਤਾਂ ਭਾਈ ਜਨਮ ਦੇਣ ਵਾਲੀ ਮਾਂ 'ਚ ਨਹੀਂ ਦਿਖਦਾ ਜੇ ਸਾਡੇ ਕੋਲ ਗਿਆਨ ਨਹੀਂ ਹੈ ਤਾਂ।
ਅੱਗੇ ਜੋ ਆਪਾਂ ਮਹਾਰਾਜ ਦੀ ਕਿਰਪਾ ਨਾਲ ਲੜੀਵਾਰ ਸ਼ਬਦ ਪੜ੍ਹਦੇ ਹਾਂ, ਉਹ ਪਾਵਨ ਪਵਿੱਤਰ ਅੰਗ ਚਾਰ ਸੌ ਉਣਾਹਠ ਤੇ ਸੁਭਾਏਮਾਨ ਆ। ਉਹਦੇ ਵਿੱਚੋਂ ਕੁਝ ਪੰਕਤੀਆਂ ਕੱਲ੍ਹ ਰਹਿ ਗਈਆਂ ਸੀ ਸ਼ਬਦ ਵਿੱਚੋਂ, ਉੱਥੋਂ ਆਪਾਂ ਸ਼ੁਰੂ ਕਰਦੇ ਹਾਂ। ਮਹਾਰਾਜ ਕਹਿੰਦੇ, ਮਿਲ ਸਖੀਆਂ ਪੁੱਛੇ ਕਹੋ ਕੰਤ ਨਿਸ਼ਾਨੀ। ਜਿਹੜੀਆਂ ਰੱਬ ਨਾਲ ਜੁੜੀਆਂ ਹੋਈਆਂ ਰੂਹਾਂ, ਉਸ ਪਰਿਪੂਰ ਪਰਿਪੂਰ ਪਰਮੇਸ਼ਰ ਨੂੰ ਪਿਆਰ ਕਰਨ ਵਾਲੀਆਂ ਜੀਵ ਇਸਤਰੀਆਂ, ਉਹਨਾਂ ਨੂੰ ਦੂਸਰੀ ਪੁੱਛਦੀ ਆ ਕੇ ਉਹਨਾਂ ਦੀ ਸਹੇਲੀ। ਮਿਲ ਸਖੀਆਂ ਪੁੱਛੇ ਕਹੋ ਕੰਤ ਨਿਸ਼ਾਨੀ, ਵੀ ਹੇ ਭੈਣੇ, ਉਸ ਪ੍ਰਭੂ ਪਰਮਾਤਮਾ ਦੀ ਕੋਈ ਨਿਸ਼ਾਨੀ ਦੱਸੋ। ਸਹੇਲੀਆਂ ਆਪਣੀਆਂ ਸਹੇਲੀਆਂ ਜਿਹੜੀਆਂ ਜੁੜੀਆਂ ਹੋਈਆਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ, ਉਹਨਾਂ ਨੂੰ ਪੁੱਛਦੀਆਂ। ਜਿਵੇਂ ਹੁਣ ਆਪਾਂ ਆ ਪੈਂਤੀ ਮਹਾਂਪੁਰਖਾਂ ਦੀ ਬਾਣੀ ਆ, ਹੁਣ ਆਪਾਂ ਗੁਰੂ ਸਾਹਿਬ ਦੀ ਬਾਣੀ ਗੁਰੂ ਤੋਂ ਆਪਾਂ ਪੁੱਛ ਰਹੇ ਹਾਂ ਵੀ ਉਹਨਾਂ ਉਹਦੀ ਨਿਸ਼ਾਨੀ ਦੱਸੋ ਕੋਈ। ਇਸ ਤਰ੍ਹਾਂ ਸਹੇਲੀਆਂ ਜਿਹੜੀਆਂ ਜੁੜੀਆਂ ਹੋਈਆਂ ਨਾਮ ਬਾਣੀ ਨਾਲ, ਉਹਨਾਂ ਨੂੰ ਦੂਸਰੀਆਂ ਪੁੱਛਦੀਆਂ ਨੇ, ਮਿਲ ਸਖੀਆਂ ਪੁੱਛੇ ਕਹੋ ਕੰਤ ਨਿਸ਼ਾਨੀ, ਰਸ ਪ੍ਰੇਮ ਭਰੀ ਕਿਸ ਬੋਲ ਨਾ ਜਾਣੀ। ਉਹ ਪ੍ਰਭੂ ਪਰਮਾਤਮਾ ਦੇ ਨਾਮ ਰਸ ਨਾਲ ਭਰੀਆਂ ਹੋਈਆਂ ਕੁਝ ਕਹਿ ਹੀ ਨਹੀਂ ਸਕਦੀਆਂ ਵੀ ਕੀ ਨਿਸ਼ਾਨੀ ਦੱਸੀਏ ਉਹਦੀ, ਉਹ ਤਾਂ ਬੇਅੰਤ ਹੈ। ਮਹਾਰਾਜ ਕਹਿੰਦੇ ਸਹੇਲੀਆਂ ਮਿਲ ਕੇ ਮੈਨੂੰ ਪੁੱਛਦੀਆਂ ਹਨ ਕਿ ਖਸਮ ਪ੍ਰਭੂ ਦੀ ਕੋਈ ਨਿਸ਼ਾਨੀ ਦੱਸ। ਮੈਂ ਉਸ ਦੇ ਮਿਲਾਪ ਦੇ ਆਨੰਦ ਵਿੱਚ ਮਗਨ ਤਾਂ ਹਾਂ, ਉਸ ਦੇ ਪ੍ਰੇਮ ਨਾਲ ਮੇਰਾ ਹਿਰਦਾ ਭਰਿਆ ਹੋਇਆ ਵੀ ਹੈ, ਪਰ ਮੈਂ ਉਸ ਦੀ ਕੋਈ ਨਿਸ਼ਾਨੀ ਦੱਸਣਾ ਨਹੀਂ ਜਾਣਦੀ। ਅੱਗੇ ਮਹਾਰਾਜ ਦੱਸਦੇ ਨੇ, ਗੁਣ ਗੂੜ ਗਬਤ ਗੁਣ ਗੂੜ ਗੁਪਤ ਅਪਾਰ ਕਰਤੇ, ਨਿਗਮ ਅੰਤ ਨਾ ਪਾਵੇ। ਮੇਰੇ ਉਸ ਕਰਤਾਰ ਦੇ ਗੁਣ ਡੂੰਘੇ ਹਨ, ਗੁੱਝੇ ਹਨ, ਬੇਅੰਤ ਹਨ, ਵੇਦ ਵੀ ਉਸ ਦੇ ਗੁਣਾਂ ਦਾ ਅੰਤ ਨਹੀਂ ਪਾ ਸਕਦੇ। ਅੱਗੇ ਮਹਾਰਾਜ ਦੱਸਦੇ ਨੇ, ਭਗਤ ਭਾਏ ਧਿਆਏ ਸੁਆਮੀ, ਸਦਾ ਹਰ ਗੁਣ ਗਾਵੇ। ਮਹਾਰਾਜ ਸਮਝਾਉਣਾ ਕਰਦੇ ਨੇ, ਉਸ ਦੇ ਸੇਵਕ ਉਸ ਦੀ ਭਗਤੀ ਦੇ ਰੰਗ ਵਿੱਚ, ਉਸ ਦੇ ਪ੍ਰੇਮ ਵਿੱਚ ਜੁੜ ਕੇ, ਉਸ ਦਾ ਧਿਆਨ ਧਰ ਕੇ ਸਦਾ ਉਸ ਮਾਲਕ ਦੇ ਗੁਣ ਗਾਉਂਦੇ ਰਹਿ ਗਾਉਂਦੇ ਰਹਿੰਦੇ ਹਨ। ਸਗਲ ਗੁਣ ਸੁਹਾਗਨ ਪੂਰਨ ਆਪਣੇ ਪ੍ਰਭ ਭਾਣੀ। ਸਗਲ ਗੁਣ ਸੁਹਾਗਨ ਸਗਲ ਗੁਣ ਸੁਹਾਗਿਅਨ ਪੂਰਨ ਆਪਣੇ ਪ੍ਰਭ ਭਾਣੀ। ਉਹ ਜੀਵ ਇਸਤਰੀ ਆਪਣੇ ਉਸ ਪ੍ਰਭੂ ਨੂੰ ਪਿਆਰੀ ਲੱਗਣ ਲੱਗ ਪੈਂਦੀ ਹੈ ਜੋ ਸਾਰੇ ਗੁਣਾਂ ਦਾ ਮਾਲਕ ਹੈ, ਜੋ ਸ੍ਰੇਸ਼ਟ ਗਿਆਨ ਵਾਲਾ ਹੈ, ਜੋ ਸਭ ਵਿੱਚ ਵਿਆਪਕ ਹੈ। ਬਿਨਵੰਤ ਨਾਨਕ ਰੰਗ ਰਾਤੀ ਪ੍ਰੇਮ ਸਹਿਜ ਸਮਾਣੀ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਜਿਹੜੀ ਜੀਵ ਇਸਤਰੀ ਉਸ ਪਰਮਾਤਮਾ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗੀ ਜਾਂਦੀ ਹੈ, ਉਹ ਆਤਮਿਕ ਅਡੋਲਤਾ ਵਿੱਚ ਲੀਨ ਰਹਿੰਦੀ ਹੈ। ਉਹ ਡੋਲਦਾ ਨਹੀਂ ਹੈ ਮਨੁੱਖ ਫਿਰ ਜਿਹੜਾ ਨਾਮ ਬਾਣੀ ਨਾਲ ਜੁੜਿਆ। ਉਹ ਕਿਸੇ ਵੀ ਕਿਸਮ ਦਾ ਉਹਨੂੰ ਕੋਈ ਦੁਨੀਆ ਵਿੱਚ ਵਿਚਰਦਿਆਂ ਕਿਸੇ ਵੀ ਕਿਸਮ ਦਾ ਕੋਈ ਉਹਨੂੰ ਦੁੱਖ ਨਹੀਂ ਸਤਾ ਸਕਦਾ। ਵੱਡੇ ਤੋਂ ਵੱਡਾ ਦੁੱਖ ਮੌਤ ਦਾ ਹੈ, ਉਹਦਾ ਡਰ ਵੀ ਨਹੀਂ ਉਹਨੂੰ ਸਤਾ ਸਕਦਾ ਗੁਰਮੁਖ ਪਿਆਰੇ ਨੂੰ, ਉਹ ਬੀਬੀ ਆ ਚਾਹੇ ਭਾਈ ਆ। ਅੱਗੇ ਮਹਾਰਾਜ ਕਹਿੰਦੇ, ਸੁਖ ਸੋਹਲੜੇ ਹਰ ਗਾਵਣ ਲਾਗੇ, ਸਾਜਨ ਸਰਸੜੇ ਦੁੱਖ ਦੁਸ਼ਮਨ ਭਾਗੇ। ਪਰਮਾਤਮਾ ਦੇ ਭਗਤ ਹਰ ਜਨ ਜਦੋਂ ਪਰਮਾਤਮਾ ਦੇ ਸੁਖਦਾਈ ਸਿਫਤ ਸਲਾਹ ਦੇ ਸੋਹਣੇ ਗੀਤ ਗਾਉਣ ਲੱਗ ਪੈਂਦੇ ਹਨ ਤੇ ਮਹਾਰਾਜ ਕਹਿੰਦੇ ਤਾਂ ਉਹਨਾਂ ਦੇ ਅੰਦਰ ਸੁਭ ਗੁਣ ਮਿੱਤਰ ਵੱਧਦੇ ਫੁੱਲਦੇ ਹਨ। ਸੁਭ ਗੁਣ ਜਿਹੜੇ ਚੰਗੇ ਗੁਣ ਨੇ, ਚੰਗੇ ਗੁਣ ਹੀ ਮਿੱਤਰ ਆ ਨਾ ਮਨੁੱਖ ਦੇ, ਉਹ ਫਿਰ ਵੱਧਦੇ ਫੁੱਲਦੇ ਰਹਿੰਦੇ ਹਨ। ਚੰਗੇ ਗੁਣਾਂ ਨਾਲ ਭਰਪੂਰ ਹੋ ਜਾਂਦਾ ਗੁਰ ਮਨੁੱਖ। ਮਹਾਰਾਜ ਕਹਿੰਦੇ ਉਹਨਾਂ ਦੇ ਦੁੱਖ ਤੇ ਕਾਮਦਾਇਕ ਵੈਰੀ ਨੱਸ ਜਾਂਦੇ ਹਨ। ਕਾਮਦਾਇਕ ਵੈਰੀ ਪੰਜੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਮਨੁੱਖ ਤੋਂ ਦੂਰ ਹੋ ਜਾਂਦੇ ਨੇ। ਮੈਂ ਕਈ ਦੇਖੇ ਨੇ ਬਈ ਕਿਤੇ ਵੀ ਗੁੱਸੇ ਵਿੱਚ ਨਹੀਂ ਬੋਲੇ, ਕਿਤੇ ਵੀ। ਜੇ ਕੋਈ ਉਹਨਾਂ ਨੂੰ ਆਪ ਵੀ ਕਹਿ ਦਿੰਦੇ ਆ ਗੁੱਸੇ ਦੇ ਨਾਲ, ਉਹ ਨਿਮਰਤਾ ਦੇ ਨਾਲ ਹੀ ਗੱਲ ਕਰਦੇ ਨੇ। ਮੈਨੂੰ ਇਹੋ ਜਿਹੇ ਮਿਲਦੇ ਰਹਿੰਦੇ ਨੇ ਬਹੁਤ ਸਾਰੇ ਨੇ ਗੁਰਮੁਖ ਪਿਆਰੇ, ਨਿਮਰਤਾ ਵਾਲੇ, ਮਿੱਠੇ ਸੁਭਾਅ ਵਾਲੇ। ਬਈ ਖਰਬੀ ਗੱਲ ਜੇ ਕਹਿ ਵੀ ਦਿੱਤੀ ਉਹਨਾਂ ਨੂੰ ਤਾਂ ਤਾਂ ਵੀ ਉਹਨਾਂ ਨੇ ਨਿਮਰਤਾ ਨਾਲ ਹੀ ਗੱਲ ਤੇਰੇ ਕਰਨੀ ਆ ਤੇਰੇ ਨਾਲ। ਐਸੇ ਵੀ ਹੈਗੇ ਨੇ, ਆਉਂਦੇ ਨੇ। ਅੱਗੇ ਮਹਾਰਾਜ ਦੱਸਦੇ ਨੇ, ਤਾਂ ਉਹਨਾਂ ਦੇ ਅੰਦਰ ਸੁਭ ਗੁਣ ਮਿੱਤਰ ਵੱਧਦੇ ਫੁੱਲਦੇ ਹਨ, ਉਹਨਾਂ ਦੇ ਦੁੱਖ ਤੇ ਕਾਮਦਾਇਕ ਵੈਰੀ ਨੱਸ ਜਾਂਦੇ ਹਨ, ਉਹ ਨਹੀਂ ਸਤਾਉਂਦੇ ਫਿਰ। ਸੁਖ ਸਹਿਜ ਸਰਸੇ ਹਰ ਨਾਮ ਰਹਸੇ, ਪ੍ਰਭ ਆਪ ਕਿਰਪਾ ਧਾਰੀਆ। ਆਤਮਿਕ ਅਡੋਲਤਾ ਦੇ ਸੁੱਖ ਉਹਨਾਂ ਦੇ ਅੰਦਰ ਮੌਲਦੇ ਹਨ। ਪਰਮਾਤਮਾ ਦੇ ਨਾਮ ਦੀ ਬਰਕਤ ਨਾਲ ਉਹ ਪ੍ਰਸੰਨ ਚਿੱਤ ਰਹਿੰਦੇ ਹਨ, ਪਰ ਇਹ ਸਾਰੀ ਮਿਹਰ ਪ੍ਰਭੂ ਨੇ ਆਪ ਹੀ ਕੀਤੀ ਹੁੰਦੀ ਹੈ।
ਹਰ ਚਰਨ ਲਾਗੇ ਸਦਾ ਜਾਗੇ, ਮਿਲੇ ਪ੍ਰਭ ਬਨਵਾਰੀਆ। ਮਹਾਰਾਜ ਕਹਿੰਦੇ ਆਪਣੇ ਸੇਵਕਾਂ ਤੇ ਪ੍ਰਭੂ ਮਿਹਰ ਕਰਦਾ ਹੈ। ਉਹ ਸੇਵਕ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਕੇ ਰਹਿੰਦੇ ਹਨ, ਵਿਕਾਰਾਂ ਦੇ ਹੱਲਿਆਂ ਵੱਲੋਂ ਸਦਾ ਸੁਚੇਤ ਰਹਿੰਦੇ ਹਨ ਤੇ ਜਗਤ ਦੇ ਮਾਲਕ ਪ੍ਰਭੂ ਨੂੰ ਮਿਲ ਪੈਂਦੇ ਹਨ। ਸਭ ਦਿਵਸ ਆਏ, ਸੁਭ ਦਿਵਸ ਆਏ ਸਹਿਜ ਪਾਏ, ਸਗਲ ਨਿਧ ਪ੍ਰਭ ਪਾਗੇ। ਸਤਸੰਗੀ ਜਨਾਂ ਵਾਸਤੇ ਜੀਵਨ ਦੇ ਇਹ ਭਲੇ ਦਿਨ ਆਏ ਹੁੰਦੇ ਹਨ। ਉਹ ਆਤਮਿਕ ਅਡੋਲਤਾ ਵਿੱਚ ਟਿਕ ਕੇ ਸਾਰੇ ਗੁਣਾਂ ਦੇ ਖਜ਼ਾਨੇ ਪ੍ਰਭੂ ਦੇ ਚਰਨਾਂ ਪ੍ਰਭੂ ਦੇ ਚਰਨ ਪਸਰਦੇ ਰਹਿੰਦੇ ਹਨ। ਚਰਨ ਪਸਰਨ ਦਾ ਮਤਲਬ ਆ ਵੀ ਗੁਰੂ ਦੇ ਬਚਨ ਸੁਣ ਕੇ ਆਪਣੇ ਹਿਰਦੇ ਘਰ ਵਿੱਚ ਵਸਾ ਲੈਣ ਅਤੇ ਗੁਰੂ ਦੇ ਚਰਨ ਬਚਨਾਂ ਮੁਤਾਬਕ ਆਪਣਾ ਜੀਵਨ ਬਸਰ ਕਰਨਾ। ਇਹ ਆ ਚਰਨ ਪਰਸਨੇ ਗੁਰੂ ਦੇ, ਵੀ ਗੁਰੂ ਦੀ ਗੱਲ ਸੁਣੀ, ਗੁਰੂ ਦਾ ਗਿਆਨ ਪੱਲੇ ਆਇਆ ਅਤੇ ਆਪਣੇ ਜੀਵਨ ਵਿੱਚ ਲਾਗੂ ਕਰ ਲਏ ਗੁਰੂ ਦੇ ਬਚਨ। ਜਿੱਥੋਂ ਗੁਰੂ ਰੋਕਦਾ ਉੱਧਰੋਂ ਰੁਕ ਕੇ ਜਿੱਧਰ ਨੂੰ ਕਹਿੰਦਾ ਜਾਣ ਨੂੰ ਚੱਲੇ। ਇਹ ਆ ਚਰਨ ਪਰਸਣੇ ਗੁਰੂ ਦੇ। ਬਿਨਵੰਤ ਨਾਨਕ ਸ਼ਰਨ ਸੁਆਮੀ, ਸਦਾ ਹਰ ਜਨ ਤਾਗੇ। ਮਹਾਰਾਜ ਕਹਿੰਦੇ, ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਪਰਮਾਤਮਾ ਦੇ ਸੇਵਕ ਮਾਲਕ ਪ੍ਰਭੂ ਦੀ ਸ਼ਰਨ ਆ ਕੇ ਸਦਾ ਲਈ ਉਸ ਨਾਲ ਪ੍ਰੀਤ ਬਣਾਉਂਦੇ ਹਨ। ਆਸਾ ਮਹੱਲਾ ਪੰਜਵਾਂ। ਉੱਠ ਬੰਝੋ ਉੱਠ ਬੰਝੋ ਬਟਾਊ ਅੜਿਆ, ਤੈ ਕਿਆ ਚਿਰ ਲਾਇਆ। ਹੇ ਭੋਲੇ ਰਾਹੀ ਜੀਵ, ਉੱਠ ਤੁਰ, ਤਿਆਰ ਹੋ, ਤੂੰ ਕਿਉਂ ਚਿਰ ਲਾ ਰਿਹਾ ਹੈ? ਮੋਹਲਤ ਪੁੰਨੀਆਂ ਕਿਤ ਕੂੜ ਲੋਭਾਇਆ। ਜਿਹੜੀ ਆ ਜ਼ਿੰਦਗੀ ਦੀ ਰਾਤ ਆ ਨਾ, ਇਹ ਮੁੱਕਦੀ ਜਾਂਦੀ ਆ, ਮੋਹਲਤ ਪੁੱਗ ਮੁੱਕਦੀ ਜਾਂਦੀ ਆ। ਮੋਹਲਤ ਜਿਹਨੂੰ ਆਪਾਂ ਮਨਿਆਦ ਕਹਿੰਦੇ ਆ। ਜੇ ਸੌਖਾ ਸਮਝਣਾ ਤਾਂ ਆਪਾਂ ਕੋਈ ਚੀਜ਼ ਲਈ ਆ, ਏਸੀ ਲਿਆ, ਕੋਈ ਮੋਟਰਸਾਈਕਲ ਲਿਆ, ਕੋਈ ਕਿਸੇ ਕਿਸਮ ਦਾ ਕੋਈ ਸਮਾਨ ਆਪਾਂ ਲੈਂਦੇ ਹਾਂ ਅਤੇ ਉਹ ਗਰੰਟੀ ਦਿੰਦੇ ਆ ਦਿੰਦੇ ਆ। ਏਸੀਆਂ ਦੀ ਦਸ ਦਸ ਸਾਲ ਦੀ ਗਰੰਟੀ ਦੇ ਦਿੰਦੇ ਆ ਵੀ ਲਓ ਜੀ, ਦਸ ਸਾਲ ਦੀ ਗਰੰਟੀ ਆ, ਦਸ ਸਾਲ ਚੱਲੇਗਾ। ਇਸ ਤਰ੍ਹਾਂ ਪ੍ਰਭੂ ਪਰਮਾਤਮਾ ਨੇ ਤੈਨੂੰ ਜ਼ਿੰਦਗੀ ਦੇ ਸਵਾਸਾਂ ਦੀ ਉਮਰ ਦਿੱਤੀ ਆ, ਲੰਬਾ ਸਮਾਂ। ਦੇਖ ਲਓ ਵੀ ਉਹ ਤਾਂ ਪਰਮਾਤਮਾ ਹੀ ਜਾਣਦਾ, ਕਿਸੇ ਦਾ ਸੌ ਆ, ਕਿਸੇ ਦਾ ਪੱਚੀ ਆ, ਕਿਸੇ ਦਾ ਸੱਤਰ ਪਝੱਤਰ ਆ। ਉਹ ਪਰਮਾਤਮਾ ਜਾਣਦਾ ਨਾ ਵੀ ਕਿੰਨੀ ਇਹਦੀ ਮਨਿਆਦ ਆ। ਅਤੇ ਉਹ ਮਨਿਆਦ ਬਾਰੇ ਮਹਾਰਾਜ ਦੱਸਦੇ ਨੇ ਵੀ ਤੇਰੀ ਮੋਹਲਤ ਪੁੱਗਦੀ ਜਾਂਦੀ ਆ, ਉੱਠ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਦਿਨ ਰਾਤ ਕਰਕੇ ਤੇਰਾ ਜ਼ਿੰਦਗੀ ਘਟਦੀ ਜਾ ਰਹੀ ਹੈ, ਸਕਿੰਟ ਸਕਿੰਟ। ਆ ਸੂਈ ਦੀ ਘੜੀ ਟਿੱਕ ਕਰਦੀ ਨਾ, ਇਹ ਆਪਣਾ ਸਮਾਂ ਬੀਤਦਾ ਜਾ ਰਿਹਾ।
ਜਿਵੇਂ ਫੁੱਟਿਆ ਹੋਇਆ ਘੜਾ ਹੋਵੇ, ਤੜਕਿਆ ਹੋਇਆ ਘੜਾ, ਤੇ ਉਹਨੂੰ ਪਾਣੀ ਨਾਲ ਭਰ ਦਿਓ ਤੇ ਉੱਤੋਂ ਢੱਕ ਦਿਓ, ਤੇ ਕੁਝ ਦਿਨਾਂ ਬਾਅਦ ਜਦੋਂ ਉਹਦਾ ਚੱਪਣ ਚੱਕਿਆ ਜਾਊ ਤੇ ਉਹ ਖਾਲੀ ਹੋਏਗਾ। ਇਸੇ ਤਰ੍ਹਾਂ ਹੀ ਆਪਾਂ ਨੱਕ ਤੇ ਧਿਆਨ ਲੈ ਕੇ ਜਾਓ, ਜਿੰਨੇ ਵੀ ਬੈਠੇ ਆ ਗੁਰੂ ਦੀ ਹਜ਼ੂਰੀ 'ਚ। ਇੱਕ ਸਾਹ ਨਿਕਲ ਗਿਆ, ਦੂਜਾ ਵੀ ਨਿਕਲ ਗਿਆ। ਇਹ ਫੁੱਟੇ ਘੜੇ ਦੇ ਵਿੱਚੋਂ ਪਾਣੀ ਸਿਮ ਰਿਹਾ, ਇਹਨੇ ਖਾਲੀ ਹੋ ਜਾਣਾ ਇੱਕ ਦਿਨ। ਇਹ ਮਹਾਰਾਜ ਦੱਸਦੇ ਨੇ ਵੀ ਤੇਰੀ ਮੋਹਲਤ ਪੂਰੀ ਹੁੰਦੀ ਜਾ ਰਹੀ ਆ ਭਾਈ, ਉੱਠ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਜਿੰਨੇ ਕੁ ਸਵਾਸ ਬਚਦੇ ਨੇ ਉਨੇ ਹੀ ਲੇਖੇ ਲਾ ਲਾ। ਮੋਹਲਤ ਪੁੰਨੜੀਆ ਕਿਤ ਕੂੜ ਲੋਭਾਇਆ, ਵੀ ਐਵੇਂ ਝੂਠ ਦੇ ਨਾਲ ਹੀ ਚਿੰਬੜੀ ਆ ਚਿੰਬੜਿਆ ਪਿਆ ਵਾਂ। ਜੋ ਵੀ ਪਸਾਰਾ ਹੈਗਾ ਸੰਸਾਰ ਦਾ ਭਾਈ, ਇਹ ਝੂਠ ਆ। ਝੂਠ ਦਾ ਮਤਲਬ ਕਿਉਂ ਵੀ ਇਹ ਸਦਾ ਰਹਿਣ ਵਾਲਾ ਨਹੀਂ। ਸੁੱਖ ਸਹੂਲਤਾਂ ਨਹੀਂ ਸਦਾ ਰਹਿਣੀਆਂ ਤੇਰੇ ਕੋਲੇ ਆ, ਸਰੀਰ ਵੀ ਸਦਾ ਨਹੀਂ ਰਹਿਣਾ ਜਿਹੜਾ ਪ੍ਰਭੂ ਪਰਮਾਤਮਾ ਨੇ ਤੈਨੂੰ ਦੇ ਕੇ ਤੋਰਿਆ।